ਰੋਡ ਬਣ ਰਹੀ ਹੈਗੀ ਆ ਸਭ ਤੋਂ ਪਹਿਲਾ ਮੁੱਦਾ ਇਹ ਸੀਗਾ ਅੰਬੇਦਕਰ ਚੌਂਕ ਤੋਂ ਲੈ ਕੇ ਹਾਉਟੇਨ ਚੌਂਕ ਤੱਕ ਐਮਸੀ ਚੌਂਕ ਜਿਹੜੀ ਰੋਡ ਬਣ ਰਹੀ ਆ ਇਹਦਾ ਮਤਾਂ ਸਾਡੀ ਭੈਣ ਹਲਕਾ ਵਿਧਾਇਕ ਐਮਐਲਏ ਇੰਦਰਜੀਤ ਕੌਰ ਮਾਨ ਵੱਲੋਂ ਰੱਖਿਆ ਗਿਆ ਸੀਗਾ ਵਪਾਰੀਆਂ ਦੀ ਡਿਮਾਂਡ ਦੇ ਕਿਉਂਕਿ ਇੱਥੇ ਲੋਕਲ ਜਿਹੜੇ ਵਪਾਰੀ ਸੀਗੇ ਉਹ ਸਾਨੂੰ ਬਾਰ-ਬਾਰ ਅਪਰੋਚ ਕਰ ਰਹੇ ਸੀਗੇ ਕਿ ਇਹ ਰੋਡ ਬਣੇ ਤਾਂ ਸੀ ਇਹ ਰੋਡ ਦੇ ਉੱਤੇ ਕੰਮ ਸਾਰਾ ਸ਼ੁਰੂ ਕਰਾਇਆ ਜੀ ਉਹ ਦਈਆਂ ਟ੍ਰੈਫਿਕ ਦੀ ਸਮੱਸਿਆ ਮੈਂ ਪਹਿਲੀ ਗੱਲ ਦੇਖੋ ਟ੍ਰੈਫਿਕ ਜਿਹੜੀ ਰੇਡੀਆ ਦੇ ਕਬਜ਼ੇ ਦੀ ਗੱਲ ਕਰ ਰਹੇ ਹੋ ਅਸੀਂ ਇਹ ਬਾਰ-ਬਾਰ ਕਮੇਟੀ ਨੂੰ ਰਿਕੁਐਸਟ ਕਰਦੇ ਆਂ ਕਿ ਰੇੜੀਆਂ ਇਥੋਂ ਚੱਕਿਆ ਜਾਣ ਸਾਡੀ ਰਿਕੁਐਸਟ ਹੋ ਰਹੀ ਆ ਇਹਦਾ ਆਮ ਆਦਮੀ ਕਲੀਨਿਕ ਗਾਉਂਸ ਮਲ ਦੇ ਵਿੱਚ ਉਹਦੇ ਵੀ ਟੈਂਡਰ ਹੋ ਗਿਆ ਜਿਹੜਾ ਕਿ ਸਾਡੀ ਹਲਕਾ ਵਿਧਾਇਕ ਮੈਡਮ ਇੰਦਰਜੀਤ ਕੌਰ ਮਾਨਵਲੋ ਰੱਖੇ ਗਿਆ ਪ੍ਰੋਪੋਜ਼ਲ ਆ ਤੇ ਉਹਦਾ ਕੰਮ ਵੀ ਸ਼ੁਰੂ ਹੋਣ ਲੱਗਾ ਆ ਤੇ ਸਾਡੀ ਰਿਕੁਐਸਟ ਕੀਤੀ ਆ ਅਸੀਂ ਕਾਉਂਸਲ ਨੂੰ ਵੀ ਕਿ ਫੌਗਿੰਗ ਜਿਹੜੀ ਬਹੁਤ ਜ਼ਰੂਰੀ ਹੈ ਸ਼ਹਿਰ ਦੇ ਵਿੱਚ ਕਿ ਫੌਗਿੰਗ ਦਾ ਕੰਮ ਕੀਤਾ ਜਾਵੇ ਸਾਡੀ ਰਿਕੁਐਸਟ ਫੌਗਿੰਗ ਦੀ ਸੀਗੀ ਤੇ ਸਾਡੀ ਰਿਕੁਐਸਟ ਨੂੰ ਕਟਿਆ ਗਿਆ ਹੈਗਾ ਹੈ ਉੱਥੇ ਮਨਾ ਕਰ ਰਹੇ ਆ ਕਿ ਸਾਡੀ ਗੱਲਾਂ ਨੂੰ ਨਾ ਸੁਨਿਆ ਜਾਵੇ ਜਿੱਥੇ ਹੋਈ ਹੈ ਜਿੱਥੇ ਅਸੀਂ ਕਿਹਾ ਸੀਗਾ ਫੋਗਿੰਗ ਕਰੇ ਜੇ ਸਲਾਮ ਮੇਰੀਆ ਹੋਏ ਉੱਥੇ ਨਹੀਂ ਹੋਈ ਜੀ ਸਲਾਮ ਮੇਰੀਆ ਫੋਗਿੰਗ ਕਿਉਂ ਨਹੀਂ ਹੋ ਰਹੀ ਸਾਡੇ ਐਮ ਸਾਡੇ ਸਾਡੇ ਐਮਸੀ ਅਮਰੀਕ ਐਮਸੀ ਸਾਡੇ ਕੋਲ ਆ ਪੁੱਛੋਣਾ ਕਿ ਫੋਗਿੰਗ ਹੋਈ ਉੱਥੇ ਇਹ ਤਾਂ ਕਾਉਂਸਲਰ ਤੁਹਾਡੇ ਆ ਜੀ ਫੋਗਿੰਗ ਸਰਕਾਰ ਤੁਹਾਡੀ ਆ ਕਾਉਂਸਲ ਕਾਦੀ ਨਹੀਂ ਆ ਜੀ ਤੂੰ ਅੱਜ ਐਮਸੀ ਚੌਂਕ ਤੋਂ ਲੈ ਕੇ ਅੰਬੇਦਕਰ ਚੌਂਕ ਜੱਡੂਆਂ ਦੇ ਕੋਲ ਤੱਕ ਸੜਕ ਦਾ ਅਨਸਾਰੀ ਦਾ ਕੰਮ ਸ਼ੁਰੂ ਹੋਇਆ ਜਿਹਦੇ ਵਿੱਚ ਸਾਡੀ ਮਾਰਕੀਟ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਸੀਗੀ ਕਿ ਮਤਲਬ ਇੱਕ ਸਾਈਡ ਤੋਂ ਬੈਠੀ ਹੋਈ ਸੀ ਰੋਡ ਨਾਲੀਆਂ ਦੀ ਵੀ ਪ੍ਰੋਬਲਮ ਆ ਰਹੀ ਸੀ ਕਿ ਅਸੀਂ ਐਮਐਲਏ ਸਾਹਿਬ ਤੱਕ ਇਹ ਗੱਲ ਰੱਖੀ ਕਿ ਸਾਨੂੰ ਪ੍ਰੋਬਲਮ ਬਹੁਤ ਆ ਰਹੀ ਆ ਰੋਡ ਤੇ ਤੇ ਉਹਨਾਂ ਨੇ ਪਹਿਲ ਦੇ ਆਧਾਰ ਤੇ ਇਹਨੂੰ ਹਜੇ ਕਿ ਬਾਰਿਸ਼ ਦਾ ਵੀ ਮੌਸਮ ਸੀਗਾ ਕਿ ਉਹਦੇ ਕਰਕੇ ਥੋੜਾ ਜਿਹਾ ਡਿਲੇ ਹੁੰਦਾ ਗਿਆ ਪਰ ਮਤਲਬ ਉਹਨਾਂ ਨੇ ਸਾਡੀ ਸੁਣਵਾਈ ਨੂੰ ਕਰਕੇ ਪਹਿਲ ਦੇ ਆਧਾਰ ਤੇ ਕੰਮ ਸ਼ੁਰੂ ਕਰਵਾਇਆ ਫੋਗਿੰਗ ਨਹੀਂ ਹੋ ਰਹੀ ਹੁਣ ਜੇ ਫੋਗਿੰਗ ਦੀ ਗੱਲ ਕਰਦੇ ਆ ਤਾਂ ਫੋਗਿੰਗ ਕਹਨੇ ਅਰੇਂਜ ਕਰਨੀ ਹੈ ਰਿਖੂ ਇਸ ਰਿਸਪੌਂਸੀਬਲ ਰਿਸਪੌਂਸੀਬਲ ਤਾਂ ਨਗਰ ਕੌਂਸਲ ਆ ਨਗਰ ਕੌਂਸਲ ਨੂੰ ਚਾਹੀਦਾ ਪ੍ਰੋਵਾਈਡ ਕਰੇ ਔਰ ਜਿਹੜਾ ਇਹ ਕੱਲ ਨੂੰ ਕੋਈ ਜਿਸ ਤਰ੍ਹਾਂ ਤੁਸੀਂ ਕਹਿੰਨੇ ਕੱਲ ਨੂੰ ਕੋਈ ਸ਼ਹਿਰ 'ਚ ਮਹਾਮਾਰੀ ਫੈਲ ਜਾਂਦੀ ਆ ਜ਼ਿੰਮੇਵਾਰੀ ਐਮਐਲਏ ਦੀ ਨਿਚੇ ਤੋਂ ਜਾਣੀ ਆ ਪਰ ਕੌਣ ਆ ਥੱਲੇ ਕੌਣ ਬੈਠਾ ਜਿਹੜੀ ਟੀਮ ਬੈਠੀ ਆ ਉਹਨਾਂ ਨੂੰ ਚਾਹੀਦਾ ਇਸ ਚੀਜ਼ 'ਤੇ ਧਿਆਨ ਦੇਣ ਗਲੀਆਂ ਜਿਸਨ ਪਤਾ بارش ਦਾ ਮੌਸਮ ਕਹਨੇ ਸਾਫ ਸਫਾਈ ਕਰਾਣੀ ਆ ਰੋਡ ਗਲੀਆਂ ਦੀ ਨਗਰ ਕੌਂਸਲ ਨੇ ਇਹ ਜਿਹੜਾ ਸਵਾਲ ਤੁਸੀਂ ਮੈਨੂੰ ਕੀਤਾ ਨਾ ਇਹ ਜਾ ਕੇ ਵਧੀਆ ਤਰੀਕਾ ਹੈ ਵੀ ਇਹੋ ਸਾਾਨੂੰ ਪੁੱਛੋ ਵੀ ਤੁਹਾਨੂੰ ਤਾਂ ਨਹੀਂ ਕਿਸੇ ਨੇ ਰੋਕਿਆ ਜਾਂ ਐਮਐਲਏ ਸਾਹਿਬ ਨੇ ਰੋਕਿਆ ਉਹਨਾਂ ਦਾ ਅਸੀਂ ਯਕੀਨ ਦਵਾਨੇ ਐ ਐਮਐਲਏ ਸਾਹਿਬ ਸਾਡੇ ਜਿਹੜੇ ਉਹ ਕਮਾਂਚ ਕਰਵਾਉਣ 'ਚ ਵਿਸ਼ਵਾਸ ਰੱਖਦੇ ਨਾ ਕਿ ਰੋਕਣ 'ਚ ਵਿਸ਼ਵਾਸ ਰੱਖਦੇ ਇਹ ਜਦੋਂ ਕਾਰਨ ਹੋਇਆ ਜਿਹੜਾ ਹੈਗਾ ਤੁਹਾਨੂੰ ਸਾਰੀ ਪ੍ਰੈਸ ਨੂੰ ਸਤਿ ਸ਼੍ਰੀ ਅਕਾਲ ਨਕੋਦਰ ਜੈਸ਼ਰੀ RAM ਨਕੋਦਰ ਦੇ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਤੇ ਜਿਹੜੇ ਮੇਰੇ ਆਮ ਆਦਮੀ ਪਾਰਟੀ ਦੇ ਇਸ ਟਿੰਗ ਅਹੁਦੇਦਾਰ ਮੈਂਬਰ ਸਾਹਿਬਾਨ ਇੱਥੇ ਹੈਗੇ ਸਾਰਿਆਂ ਵੱਲੋਂ ਅਸੀਂ ਸਾਰਿਆਂ ਜੀ ਆਇਆਂ ਨੂੰ ਕਰਦੇ ਆਂ ਪ੍ਰੈਸ ਨੂੰ ਸੱਦਨ ਦਾ ਕਾਰਨ ਇਹ ਸੀਗਾ ਜੀ ਇੱਕ ਤੇ ਇਹ ਜੇ ਰੋਡ ਬਣ ਰਹੀ ਹੈਗੀ ਆ ਸਭ ਤੋਂ ਪਹਿਲਾ ਮੁੱਦਾ ਇਹ ਸੀਗਾ ਅੰਬੇਦਕਰ ਚੌਂਕ ਤੋਂ ਲੈ ਕੇ ਹਾਉਟੇਨ ਚੌਂਕ ਤੱਕ ਐਮਸੀ ਚੌਂਕ ਜਿਹੜੀ ਰੋਡ ਬਣ ਰਹੀ ਆ ਇਹਦਾ ਮਤਾਂ ਸਾਡੀ ਭੈਣ ਹਲਕਾ ਵਿਧਾਇਕ ਐਮ ਐਲ ਏ ਇੰਦਰਜੀਤ ਕੌਰ ਮਾਨ ਵੱਲੋਂ ਰੱਖਿਆ ਗਿਆ ਸੀਗਾ ਤੇ ਹੁਣ ਇਹ ਰੋਡ ਪ੍ਰੋਪਰਲੀ ਲੈਵਲ ਹੋ ਕੇ ਸਹੀ ਤਰੀਕੇ ਨਾਲ ਵਪਾਰੀਆਂ ਦੀ ਡਿਮਾਂਡ ਦੇ ਕਿਉਂਕਿ ਇੱਥੇ ਲੋਕਲ ਜਿਹੜੇ ਵਪਾਰੀ ਸੀਗੇ ਉਹ ਸਾਨੂੰ ਬਾਰ-ਬਾਰ ਅਪਰੋਚ ਕਰ ਰਹੇ ਸੀਗੇ ਕਿ ਇਹ ਰੋਡ ਬਣੇ ਤਾਂ ਸੀ ਇਹ ਰੋਡ ਦੇ ਉੱਤੇ ਕੰਮ ਸਾਰਾ ਸ਼ੁਰੂ ਕਰਾਇਆ ਜੀ ਥੋੜੀ ਪਰੇਸ਼ਾਨੀ ਹੋਊਗੀ ਦੇਖਣਾ ਕੁਝ ਵਪਾਰੀਆਂ ਨੂੰ ਆਏਗੀ ਟ੍ਰੈਫਿਕ ਦੀ ਹੈਗੀ ਆ ਪਰ ਉਸ ਵਪਾਰੀ ਪਹਿਲਾਂ ਸਾਡਾ ਸਾਥ ਦੇਣ ਜਾਂ ਲੋਕੀ ਸਾਥ ਦੇਣ ਇਹ ਰੋਡ ਅਸੀਂ ਫਾਸਟ ਸਪੀਡ ਦੇ ਉੱਤੇ ਕੰਮ ਫਿਨਿਸ਼ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇਹ ਜਿਹੜੀ ਰੋਡ ਹੈਗੀ ਆ ਕਿੰਨੇ ਕਿੰਨੇ ਸਮੇਂ ਚ ਬਣਾਉਣੀ ਹੈਗੀ ਕੋਸ਼ਿਸ਼ ਹੈ ਜਿੰਨੀ ਜਲ ਦੇ ਪ੍ਰੋਜੈਕਟ ਹੈਗਾ ਦੇਖੋ ਕੋਸ਼ਿਸ਼ ਹੈ ਜਲਦੀ ਜਲਦੀ ਕੰਮ ਹੋ ਜਾਏ ਅਸੀਂ ਇਸ ਪ੍ਰੋਜੈਕਟ ਨੂੰ ਲੱਗੇ ਹੋਏ ਆ ਜਿੰਨੀ ਐਸ ਸੂਨ ਐਸ ਪੋਸੀਬਲ ਹੋ ਜਾਏ ਇਹਦਾ ਮਤਲਬ ਮੈਡਮ ਵੱਲੋਂ ਰੱਖਿਆ ਗਿਆ ਸੀਗਾ ਤੇ ਹੋਰ ਵੀ ਸ਼ਹਿਰ ਦੇ ਬਹੁਤ ਸਾਰੇ ਡਿਵੈਲਪਮੈਂਟ ਦੇ ਮਤੇ ਮੈਡਮ ਵੱਲੋਂ ਰੱਖੇ ਗਏ ਸੀਗੇ ਸਾਰੇ ਇਹ ਸਾਰੀ ਨਵੀਂ ਟਾਇਲ ਲਗਣੀ ਹੈ ਕਿ ਪੁਰਾਣੀ ਵੀ ਇਹਦਾ ਦੇਖੋ ਜਿਹੜੀ ਮਿਕਸ ਟਾਇਲ ਲੱਗੇਗੀ ਜਿਹੜੀ 90 ਜਿਹੜੀ ਟੁੱਟੀ ਹੋਈ ਹੈਗੀ ਆ ਉਹ ਨਹੀਂ ਯੂਜ਼ ਕੀਤੀ ਜਾਏਗੀ ਜਿੱਥੇ ਲੋਡ ਹੋਏਗੀ ਜਿਹੜੀ ਟਾਇਲ ਰੀਯੂਜ਼ ਹੋ ਸਕਦੀ ਆ ਉਹ ਰੀ ਜਿਹੜੀ ਸਟਾਈਲ ਬਿਲਕੁਲ ਠੀਕ ਕੰਡੀਸ਼ਨ ਚ ਹੋਏਗੀ ਉਹਨੂੰ ਯੂਜ਼ ਕੀਤਾ ਜਾਏਗਾ ਜੀ। ਇੱਕ ਗੱਲ ਹੋ ਰਿਹਾ ਤੁਸੀਂ ਸੜਕ ਤਾਂ ਬਣਾ ਕੇ ਦੇ ਰਹੇ ਹੋ ਪਰ ਇਹ ਤਾਂ ਵਨ ਵੇ ਵੀ ਖਰਾਬ ਤੇ ਦੀ ਬਟ ਟ੍ਰੈਫਿਕ ਥੋੜਾ ਉਦਾ ਹੀ ਆ। ਟ੍ਰੈਫਿਕ ਦੀ ਸਮੱਸਿਆ ਮੈਂ ਪਹਿਲੀ ਗੱਲ ਦੇਖੋ ਟ੍ਰੈਫਿਕ ਜਿਹੜੀ ਰੇਡੀਆ ਦੇ ਕਬਜ਼ੇ ਦੀ ਗੱਲ ਕਰ ਰਹੇ ਹੋ ਅਸੀਂ ਇਹ ਬਾਰ ਬਾਰ ਕਮੇਟੀ ਨੂੰ ਰਿਕੁਐਸਟ ਕਰਦੇ ਆ ਕਿ ਰੇਡੀਆ ਇਥੋਂ ਚੱਕਿਆ ਜਾਣ ਸਾਡੀ ਰਿਕਵੈਸਟ ਹੋ ਰਹੀ ਹੈ ਜੀ ਇਸ ਬਾਰੇ ਫੇਰ ਦੀ ਦੋ ਵਾਰੀ ਫੇਰ ਦੀ ਦੋ ਵਾਰੀ ਦੀ ਕਰਾ ਚੁੱਕੇ ਲੋਕੀ ਫੇਰ ਹਟ ਦੇਣੀਆਂ ਫੇਰ ਆ ਜਾਂਦੇ ਆ ਰੇੜੀ ਮਾਰਕੀਟ ਬਣਾਉਣ ਦਾ ਕੀ ਫਾਇਦਾ ਜੇ ਰੇੜੀਆਂ ਸੜਕ ਤੇ ਹੀ ਲੱਗਣੀਆਂ ਰੇੜੀ ਮਾਰਕੀਟ ਦੇ ਕੋ ਕਾਉਂਸਲ ਨੇ ਬਣਾਈ ਹੈਗੀ ਐ ਇਸੇ ਸਾਰੇ ਕਹਿੰਨੇ ਆ ਕਿ ਇਸ ਰੇੜੀ ਮਾਰਕੀਟ ਇਥੋਂ ਚੱਕ ਕੇ ਬਾਰ-ਬਾਰ ਕਾਉਂਸਲ ਨੂੰ ਵੀ ਅਸੀਂ ਰਿਕਵੈਸਟ ਕਰਦੇ ਆ ਕਿ ਰੇੜੀਆਂ ਨੂੰ ਚੱਕ ਕੇ ਇਥੋਂ ਲੈ ਕੇ ਜਾਇਆ ਜਾ ਸਕੇ ਜਾਵੇ ਤੇ ਰੇੜੀ ਮਾਰਕੀਟ ਨੂੰ ਪਲੇਸ ਕੀਤਾ ਜਾਵੇ ਇਸ ਤੋਂ ਇਲਾਵਾ ਮੈਂ ਹੋਰ ਵੀ ਗੱਲ ਦੱਸਣਾ ਚਾਹਾਂਗਾ ਕਿ ਬਹੁਤ ਜਲਦੀ ਆਮ ਆਦਮੀ ਕਲੀਨਿਕ ਗਾਉਂਸ ਮਲੇ ਦੇ ਵਿੱਚ ਉਹਦੇ ਵੀ ਟੈਂਡਰ ਹੋ ਗਿਆ ਜਿਹੜਾ ਕਿ ਸਾਡੀ ਹਲਕਾ ਵਿਧਾਇਕ ਮੈਡਮ ਇੰਦਰਜੀਤ ਕੌਰ ਮਾਨਵਲੋਂ ਲੈ ਕੇ ਰੱਖੇਗੇ ਪ੍ਰੋਪੋਜ਼ਲ ਆ ਤੇ ਉਹਦਾ ਕੰਮ ਵੀ ਸ਼ੁਰੂ ਹੋਣ ਲੱਗਾ ਆ ਇਸ ਤੋਂ ਲੈ ਜਿਹੜਾ ਸਾਡੇ ਸਲਾਮ ਏਰੀਆਸ ਜਾਂ ਜਿੱਥੇ ਸਾਡੀ ਆਬਾਦੀ ਆਬਾਦੀ ਰਵਿਦਾਸਪੁਰੇ ਰੇੜਵਾ ਮੰਲਾ ਇੱਥੇ ਵੀ ਜਿਹੜੇ ਸੜਕਾਂ ਦਾ ਕੰਮ ਇਹਦੇ ਵਾਸਤੇ ਸਰਕਾਰ ਮੈਡਮ ਵੱਲੋਂ ਫੰਡ ਸਪੈਸ਼ਲੀ ਲੈ ਕੇ ਗਿਆ 1 ਕਰੋੜ 30 ਲੱਖ ਦਾ ਫੰਡ ਲੈ ਗਿਆ ਆ ਤੇ ਉਹਦੇ ਵੀ ਟੈਂਡਰ ਫਲੋਟ ਹੋ ਗਏ ਆ ਇੱਕ ਹੋਰ ਜਿਹੜੀ ਮੈਂ ਤੁਹਾਨੂੰ ਇਨਫੋਰਮੇਸ਼ਨ ਦੇਣਾ ਚਾਹੂੰਗਾ ਜੀ ਇਸ ਟਾਈਮ ਬਾਰਿਸ਼ ਦਾ ਮੌਸਮ ਚੱਲ ਰਿਹਾ ਆ ਤੇ ਸਾਡੀ ਰਿਕੁਐਸਟ ਕੀਤੀ ਆ ਸੀ ਕਾਉਂਸਲ ਨੂੰ ਵੀ ਕਿ ਫੌਗਿੰਗ ਜਿਹੜੀ ਬਹੁਤ ਜ਼ਰੂਰੀ ਹੈ ਸ਼ਹਿਰ ਦੇ ਵਿੱਚ ਕਿ ਫੌਗਿੰਗ ਦਾ ਕੰਮ ਕੀਤਾ ਜਾਵੇ ਸਾਡੀ ਰਿਕੁਐਸਟ ਫੌਗਿੰਗ ਦੀ ਸੀਗੀ ਤੇ ਸਾਡੀ ਰਿਕੁਐਸਟ ਨੂੰ ਕਟਿਆ ਗਿਆ ਹੈਗਾ ਆ ਉੱਥੇ ਤੇ ਮਨਾ ਕਰ ਰਹੇ ਆ ਕਿ ਸਾਡੀ ਗੱਲਾਂ ਨੂੰ ਨਾ ਸੁਨਿਆ ਜਾਵੇ ਤੇ ਫੌਗਿੰਗ ਦਾ ਕੰਮ ਰੋਕ ਰਹੇ ਸੀਗੇ ਹੋਰ ਮੁਕਰਾ ਇਹ ਜੋ ਸਾਨੂੰ ਪਤਾ ਲੱਗਿਆ ਆ ਕਿ ਕਿਸ ਨੇ ਮਨਾ ਕੀਤਾ ਆ ਠੀਕ ਹੈ ਕਿਸੇ ਦਾ ਪਤਾ ਵੀ ਲੱਗਾ ਕਿ ਇਹਨੇ ਮਨਾ ਕੀਤਾ ਅਸੀਂ ਉਹ ਨਾਮ ਡਿਸਕਲੋਸ ਕਰਾਂਗੇ ਹੁਣ ਤੁਸੀਂ ਸਭ ਸਮਝ ਸਕਦੇ ਹੋ ਕਾਉਂਸਲ ਕੌਣ ਰਨ ਕਰ ਰਿਹਾ ਕੌਣ ਮਨਾ ਕਰ ਰਿਹਾ ਆ ਪਰ ਅਸੀਂ ਇਸ ਗੱਲ ਨੂੰ ਵਚਨਬੱਧ ਦਾ ਕਿ ਅਸੀਂ ਫੋਗਿੰਗ ਕਰਾਣੀ ਆ ਅਸੀਂ ਅੱਜ ਅਫਸਰ ਸਾਈ ਜਿੰਨੇ ਵੀ ਅਫਸਰ ਸਾਈ ਬੰਦ ਹੈਗੇ ਆ ਕੌਂਸਲ ਅਸੀਂ ਉਹਨਾਂ ਨੂੰ ਕਿਹਾ ਕਿ ਫੋਗਿੰਗ ਕਰਾਏ ਜੀ ਸ਼ਹਿਰ ਤੇ ਇਸ ਸ਼ਹਿਰ ਦੇ ਵਿੱਚ ਫੋਗਿੰਗ ਨੂੰ ਲੈ ਕੇ ਐਕਟਿਵ ਹੋਏ ਆ ਜੀ ਸਰ ਇੱਕ ਕ੍ਰੈਡਿਟ ਬਾਰ ਆਪ ਵਰਸ ਹੋਏ ਤਾਂ ਕਮੇਟੀ ਇਹ ਨਹੀਂ ਸਾਨੂੰ ਸਾਨੂੰ ਕ੍ਰੈਡਿਟ ਬਾਰ ਨਹੀਂ ਜਾਇਆ ਸਾਨੂੰ ਪਬਲਿਕ ਸਾਨੂੰ ਪਬਲਿਕ ਦੀ ਵੈਲਫੇਅਰ ਚਾਹੀਦਾ ਜੀ ਇਹ ਤਾਂ ਵੀ ਕੰਮ ਰੋਕਣ ਲੱਗੇ ਆ ਰੋਕੇ ਆ ਜੀ ਇਹਦਾ ਮਤਲਬ ਬਾਕੀ ਵਾਟਾਂ ਤਾਂ ਉਹ ਉਹ ਕੱਲ ਹੋਈ ਆ ਫੋਗਿੰਗ ਜਿੱਥੇ ਹੋਈ ਆ ਜਿੱਥੇ ਅਸੀਂ ਕਿਹਾ ਸੀਗਾ ਫੋਗਿੰਗ ਕਰਾਏ ਇਸਲਾਮ ਮੀਰੀਆ ਹੋਏ ਉੱਥ ਸਲਾਮ ਇਹਦੇ ਫੌਗਿੰਗ ਕਿਉਂ ਨਹੀਂ ਹੋ ਰਹੀ ਸਾਡੇ ਐਮ ਸਾਡੇ ਸਾਡੇ ਐਮਸੀ ਅਮਰੀਕ ਐਮਸੀ ਸਾਡੇ ਕੋਲ ਆ ਪੁੱਛੋ ਨਾ ਕਿ ਫੌਗਿੰਗ ਹੋਈ ਓਥੇ ਦੇਖੋ ਕਾਉਂਸਲਰ ਤੁਹਾਡੇ ਆ ਜੀ ਫੌਗਿੰਗ ਸਰਕਾਰ ਤੋਂ ਆਡੀਆ ਕਾਉਂਸਲ ਕਾਢੀ ਨਹੀਂ ਆ ਜੀ ਕਾਉਂਸਲ ਕਾਉਂਸਲ ਸਾਡੀ ਨਹੀਂ ਆ ਅਸੀਂ ਕਾਉਂਸਲ ਨੂੰ ਇਹੀ ਕਿਹਾ ਕਾਉਂਸਲ ਦੇ ਵਿੱਚ ਮੈਂਬਰ ਤਾਂ ਮੈਡਮ ਵੀ ਹੈਗੇ ਨਾ ਇੰਦਰਜੀਤ ਬਿਲਕੁਲ ਹੈਗੇ ਜੀ ਉਹਨਾਂ ਨੇ ਅੱਜ ਹਦਾਇਤ ਦਿੱਤੀ ਆ ਜੀ ਅੱਜ ਹੀ ਹੋਏਗੀ ਅੱਜ ਵੀ ਅੱਜ ਵੀ ਅੱਜ ਵੀ ਫੌਗਿੰਗ ਹੋਏਗੀ ਹੋਏਗੀ ਫੌਗਿੰਗ ਕਿਉਂ ਨਹੀਂ ਹੋਏਗੀ ਅਸੀਂ ਆਪਣੇ ਆਪਣੇ ਕੋਲੋਂ ਫੌਗਿੰਗ ਕਰਾਂਗੇ ਸਾਰੀ ਇਸ ਗੱਲ ਨੂੰ ਲੈ ਕੇ ਨਗਰ ਕੌਂਸਲ ਜੀ ਕੀ ਸਸੀਕਾਲ ਜੀ ਜੈ ਸ਼੍ਰੀ ਰਾਮ ਸਾਰਿਆਂ ਨੂੰ ਅੱਜ ਐਮਸੀ ਚੌਂਕ ਤੋਂ ਲੈ ਕੇ ਅੰਬੇਦਕਰ ਚੌਂਕ ਜੱਡੂਆਂ ਦੇ ਕੋਲ ਤੱਕ ਸੜਕ ਦਾ ਅਨਸਾਰੀ ਦਾ ਕੰਮ ਸ਼ੁਰੂ ਹੋਇਆ ਜਿਹਦੇ ਵਿੱਚ ਸਾਡੀ ਮਾਰਕੀਟ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਸੀਗੀ ਕਿ ਮਤਲਬ ਇੱਕ ਸਾਈਡ ਤੋਂ ਬੈਠੀ ਹੋਈ ਸੀ ਰੋਣ ਨਾਲੀਆਂ ਦੀ ਵੀ ਪ੍ਰੋਬਲਮ ਆ ਰਹੀ ਸੀ ਕਿ ਅਸੀਂ ਐਮਐਲਏ ਸਾਹਿਬ ਤੱਕ ਇਹ ਗੱਲ ਰੱਖੀ ਕਿ ਸਾਨੂੰ ਪ੍ਰੋਬਲਮ ਬਹੁਤ ਆ ਰਹੀ ਆ ਰੋਡ ਤੇ ਤੇ ਉਹਨਾਂ ਨੇ ਪਹਿਲ ਦੇ ਆਧਾਰ ਤੇ ਇਹਨੂੰ ਹਜੇ ਕਿ ਬਾਰਿਸ਼ ਦਾ ਵੀ ਮੌਸਮ ਸੀਗਾ ਕਿ ਉਹਦੇ ਕਰਕੇ ਥੋੜਾ ਡਿਲੇ ਹੁੰਦਾ ਗਿਆ ਪਰ ਮਤਲਬ ਉਹਨਾਂ ਨੇ ਸਾਡੀ ਸੁਣਵਾਈ ਨੂੰ ਕਰਕੇ ਪਹਿਲ ਦੇ ਆਧਾਰ ਤੇ ਕੰਮ ਸ਼ੁਰੂ ਕਰਾਇਆ ਇਹ 80 mm ਦੀ ਟਾਇਲ ਲੱਗ ਰਹੀ ਹੈ ਜੀ ਜੋ ਪਹਿਲਾਂ ਲੱਗੀ ਹੋਈ ਆ ਉਹਦੇ ਚੋਂ ਵੀ ਯੂਜ਼ ਕੀਤੀ ਜਾਏਗੀ ਜਿਹੜੀ ਟੁੱਟ ਭੱਜ ਗਈ ਆ ਉਹਦੇ ਚ ਨਵੀਂ ਲੱਗੇਗੀ ਔਰ ਜਿਹੜੀਆਂ ਹੌਦੀਆਂ ਗੱਭੇ ਬਣੀਆਂ ਹੋਈਆਂ ਸੀਗੀਆਂ ਉਹ ਅਸੀਂ ਉਹਨਾਂ ਨੂੰ ਕਹਿ ਕੇ ਪਿੱਛੇ ਕਰਾ ਰਹੇ ਆ ਕਿ ਜਿਹੜੀ ਰੋਡ 'ਚ ਹੈਵੀ ਵਾਹਨ ਲੰਘਦੇ ਆ ਉਹਦੇ ਨਾਲ ਟੁੱਟਪੱਜ ਹੋ ਜਾਂਦੀਆਂ ਸੀ ਬਾਰ-ਬਾਰ ਕਿ ਆਪਾਂ ਵੀ ਪ੍ਰੈਸਾਂ ਲਈ ਦਿਖਾਉਂਦੇ ਸੀਗੇ ਕਿ ਬਾਰ-ਬਾਰ ਉਹ ਪ੍ਰੋਬਲਮ ਆ ਰਹੀ ਆ ਪਰ ਉਹਨੂੰ ਅਸੀਂ ਪੱਕੇ ਤੌਰ ਤੇ ਉਹਨੂੰ ਪਿੱਛੇ ਲਿਜਾ ਕੇ ਤੇ ਉਹਦਾ ਹੱਲ ਪ੍ਰੋਪਰ ਕਰਾ ਰਹੇ ਆ ਪਰ ਅਸੀਂ ਮਾਰਕੀਟ ਨੂੰ ਵੀ ਕਹਿੰਨੇ ਆ ਥੋੜਾ ਜਿਹਾ ਟ੍ਰੈਫਿਕ ਦੀ ਪ੍ਰੋਬਲਮ ਆਂਦੀ ਪਈ ਆ ਥੋੜੇ ਦਿਨ ਇਹਦਾ ਸਾਥ ਦਿਓ ਕਿ ਇਹਦਾ ਸੁੱਖ ਵੀ ਆਪਾਂ ਨੂੰ ਹੀ ਮਿਲਣਾ ਔਰ ਪਾਣੀ ਦੀ ਇੱਥੇ ਬਿਲਕੁਲ ਵੀ 1% ਦੀ ਕੰਪਲੇਨ ਨਹੀਂ ਆਊਗੀ ਅਸੀਂ ਲੈਵਲ ਵੀ ਕੋਲ ਖੜ ਕੇ ਹੁੰਦਾਦਾ ਕਰਾ ਰਹੇ ਆ ਸਾਰੇ ਸਾਡੇ ਨਕੋਦਰ ਦੇ ਪ੍ਰੈਸ ਰਿਪੋਰਟਰ ਸਾਹਿਬਾਨ ਤੁਹਾਡਾ ਬਹੁਤ ਧੰਨਵਾਦ ਕਾਰਨ ਜਦੋਂ ਵੀ ਸਾਨੂੰ ਕਿਤੇ ਕੋਈ ਪ੍ਰੋਬਲਮ ਆਂਦੀ ਆ ਅਸੀਂ ਤੁਹਾਨੂੰ ਟਾਈਮ ਬੇ ਟਾਈਮ ਸਾਦੇ ਆ ਉਹਦੇ ਲਈ ਸਾਡੀ ਆਮ ਆਦਮੀ ਪਾਰਟੀ ਸਮੂਹ ਟੀਮ ਵਿੱਚ ਸਿਟੀ ਪ੍ਰੈਜ਼ੀਡੈਂਟ ਯੂਥ ਪ੍ਰੈਜ਼ੀਡੈਂਟ ਕੌਂਸਲਰ ਅਮਰੀਕ ਸਿੰਘ ਜੀ ਅਸੀਂ ਸਾਰੇ ਤੁਹਾਡੇ ਧੰਨਵਾਦੀ ਆ ਬੇਨਤੀ ਆ ਇਹ ਇੱਕ ਨਗਰ ਕੌਂਸਲ ਦੀ ਜਿਹੜੀ ਇੱਕ ਰੋਡ ਆ ਇੱਥੋਂ ਰੋਜ਼ਮਰਾਂ ਦੇ ਵਿੱਚੋਂ ਕਿੰਨੇ ਕ ਬੱਚੇ ਕਿੰਨੇ ਲੋਕ ਆਪਣੀ ਜੌਬ ਤੇ ਜਾਂਦੇ ਆ ਜੇ ਕੋਈ ਸਾਨੂੰ ਸਰਕਾਰ ਨੇ ਜ਼ਿੰਮੇਵਾਰੀ ਦਿੱਤੀ ਆ ਜਾਂ ਅਸੀਂ ਨਮਾਇੰਦੇ ਆ ਨਗਰ ਕਾਉਂਸਲ ਦੇ ਤੇ ਸਾਡਾ ਆਪਣਾ ਫਰਜ਼ ਬਣਦਾ ਕਿਸੇ ਦੇ ਇੱਕ ਬਗੈਰ ਕਹਿ ਤੂੰ ਸਾਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਕਿ ਇੱਕ ਛੋਟਾ ਛੋਟਾ ਕੰਮ ਜਿਹੜਾ ਵਾ ਉਹ ਇੱਕ ਐਮਐਲ ਦੀ ਰਿਸਪੌਂਸਿਬਿਲਟੀ ਤੇ ਹੋਣਾ ਉਹਨੇ ਇੰਨਾ ਵੱਡਾ ਹਲਕਾ ਸੰਭਾਲਣਾ ਤੁਹਾਨੂੰ ਫੰਡਸ ਦੀ ਪ੍ਰੋਬਲਮ ਆ ਤੁਹਾਨੂੰ ਕਿਸੇ ਚੀਜ਼ ਦੀ ਪ੍ਰੋਬਲਮ ਆ ਤੁਸੀਂ ਦੱਸੋ ਤੁਹਾਨੂੰ ਹਰ ਚੀਜ਼ ਮੁਹੱਈਆ ਕਰਨ ਨੂੰ ਤਿਆਰ ਆ ਅੱਜ ਇੱਕ ਛੋਟਾ ਛੋਟਾ ਕੰਮ ਜੇ ਕਿਸੇ ਗਲੀ ਬਲਾਕ ਆ ਕੋਈ ਰੋਡ ਗਲੀ ਟੁੱਟੀ ਆ ਜੇ ਅੱਜ ਇਸ ਤਰ੍ਹਾਂ ਦੱਸਿਆ ਸਾਡੇ ਸਾਥ ਅਮਰੀਕ ਸਿੰਘ ਜੀ ਨੇ ਫੋਗਿੰਗ ਨਹੀਂ ਹੋ ਰਹੀ ਹੁਣ ਜੇ ਫੋਗਿੰਗ ਦੀ ਗੱਲ ਕਰਦੇ ਆ ਤਾਂ ਫੋਗਿੰਗ ਕਹਨੇ ਅਰੇਂਜ ਕਰਨੀ ਹੈ ਜਿਹ ਖੂਜ ਰਿਸਪਾਂਸਿਬਲ ਰਿਸਪਾਂਸਿਬਲ ਤਾਂ ਨਗਰ ਕੌਂਸਲ ਆ ਨਗਰ ਕੌਂਸਲ ਨੂੰ ਚਾਹੀਦਾ ਪ੍ਰੋਵਾਈਡ ਕਰੇ ਔਰ ਜਿਹੜਾ ਇਹ ਕੱਲ ਨੂੰ ਕੋਈ ਜਿਸ ਤਰ੍ਹਾਂ ਤੁਸੀਂ ਕਹਿੰਨੇ ਕੱਲ ਨੂੰ ਕੋਈ ਸ਼ਹਿਰ ਚ ਮਹਾਮਾਰੀ ਫੈਲ ਜਾਂਦੀ ਆ ਜ਼ਿੰਮੇਵਾਰੀ ਐਮਐਲਏ ਦੀ ਨਿਸ਼ਚਿਤ ਹੋ ਜਾਣੀ ਆ ਪਰ ਕੌਣ ਆ ਥੱਲੇ ਕੌਣ ਬੈਠਾ ਜਿਹੜੀ ਟੀਮ ਬੈਠੀ ਆ ਉਹਨਾਂ ਨੂੰ ਚਾਹੀਦਾ ਇਸ ਚੀਜ਼ 'ਤੇ ਧਿਆਨ ਦੇਣ ਜੇ ਪਹਿਲਾਂ ਰੋਡ ਗਲੀਆਂ ਜਿਸ ਤਰ੍ਹਾਂ ਪਤਾ ਬਾਰਿਸ਼ ਦਾ ਮੌਸਮ ਕਹਨੇ ਸਾਫ ਸਫਾਈ ਕਰਾਣੀ ਆ ਰੋਡ ਗਲੀਆਂ ਦੀ ਨਗਰ ਕੌਂਸਲ ਨੇ ਇਹ ਉਹਨਾਂ ਨੂੰ ਚਾਹੀਦਾ ਆਪਣੀ ਰਿਸਪੌਂਸਿਬਿਲਟੀ ਲੈਣ ਔਰ ਬੰਦਾ ਕੰਮ ਕਰਨ ਜੇ ਕੋਈ ਸਾਡੇ ਇਲਾਕੇ ਜੇ ਉਹਨਾਂ ਕੋਲ ਕੋਈ ਪ੍ਰੋਬਲਮ ਆ ਤਾਂ ਐਮ ਐਲ ਏ ਦਾ ਐਮ ਐਲ ਏ ਸਾਹਿਬ ਜਿੱਤੇ ਬੇਸ਼ੱਕ ਆਮ ਆਦਮੀ ਪਾਰਟੀ ਦੇ ਹੈ ਤਾਂ ਸਾਰੇ ਨਕੌਦਰ ਦੇ ਐਮ ਐਲ ਏ ਨਾ ਇਹ ਕਿਉਂ ਸੋਚ ਕੇ ਬੈਠ ਗਏ ਵੀ ਇਹ ਸਾਡੀ ਪਾਰਟੀ ਦੇ ਨਹੀਂ ਉਹਨਾਂ ਨੇ ਤਾਂ ਇੱਕਾਰ ਹੀ ਵੀ ਨਹੀਂ ਕਿਹਾ ਵੀ ਇਹ ਸਾਡੀ ਪਾਰਟੀ ਦੇ ਐਮਸੀ ਨਹੀਂ ਉਹ ਤਾਂ ਕਹਿੰਦੇ ਨਗਰ ਕੌਂਸਲ ਮੇਰਾ ਸਾਥ ਦੇਵੇ ਮੈਨੂੰ ਜੋ ਕਹਵੇ ਮੈਂ ਉਹਨਾਂ ਦੇ ਨਾਲ ਖੜੇ ਨੂੰ ਤਿਆਰ ਹਾਂ ਭਲੀ ਸਾਹਿਬ ਕਾਂਗਰਸ ਦੇ ਐਮਸੀ ਦਾ ਹੈ ਸਰ ਉਹ ਤਾਂ ਸਰਕਾਰੀ ਨਮਾਇੰਦਾ ਵਾ ਉਹਨੇ ਕੰਮ ਤਾਂ ਕਰਨਾ ਹੀ ਆ ਨਾ ਚਾਹੇ ਉਹ ਕਾਂਗਰਸ ਦਾ ਆ ਕੇ ਬੰਦਾ ਕਹਵੇ ਚਾਹੇ ਆਪ ਦਾ ਕਹਵੇ ਚਾਹੇ ਕਾਲੀਦਰ ਇਹ ਥੋੜੀ ਵੀ ਕਿਤੇ ਐਮਐਲਏ ਸਾਹਮਣੇ ਉਹਨਾਂ ਨੂੰ ਮਨਾ ਕੀਤਾ ਵੀ ਇਹਨਾਂ ਦੇ ਕੰਮ ਨਹੀਂ ਕਰਨੇ ਉਲਟਾ ਸਗੈ ਐਮਐਲਏ ਸਾਹਿਬ ਦੇ ਬੰਦੇ ਦੇ ਕੰਮ ਨਹੀਂ ਹੋ ਰੇ ਜੋ ਸਾਨੂੰ ਪਤਾ ਲੱਗਾ ਨਗਰ ਕੌਂਸਲ ਦੇ ਵਿੱਚ ਉਹਨਾਂ ਨੇ ਕਿਹਾ ਵੀ ਜੇ ਇਹਨਾਂ ਦਾ ਕੋਈ ਬੰਦਾ ਕੰਮ ਕਰਵਾਉਣ ਲਈ ਆਂ ਤਾ ਪ੍ਰਸੀਡ ਦੇ ਉੱਤੇ ਬੈਠਾ ਵਾ ਜੇ ਕੋਈ ਇਦਾਂ ਦੀ ਗੱਲਬਾਤ ਹੁੰਦੀ ਤਾਂ ਈਓ ਸਾਹਿਬ ਨੂੰ ਕੋ ਤੁਸੀਂ ਇਹ ਜਿਹੜਾ ਸਵਾਲ ਤੁਸੀਂ ਮੈਨੂੰ ਕੀਤਾ ਨਾ ਇਹ ਜਾ ਕੇ ਵਧੀਆ ਤਰੀਕਾ ਹੈ ਵੀ ਈਓ ਸਾਹਿਬ ਨੂੰ ਪੁੱਛੋ ਵੀ ਤੁਹਾਨੂੰ ਤਾਂ ਨਹੀਂ ਕਿਸੇ ਨੇ ਰੋਕਿਆ ਜਾਂ ਐਮਐਲਏ ਸਾਹਿਬ ਨੇ ਰੋਕਿਆ ਉਹਨਾਂ ਦਾ ਅਸੀਂ ਯਕੀਨ ਦਵਾਨੇ ਐ ਐਮਐਲਏ ਸਾਹਿਬ ਸਾਡੇ ਜਿਹੜੇ ਉਹ ਕੰਮਾਂ 'ਚ ਕਰਵਾਉਣ 'ਚ ਵਿਸ਼ਵਾਸ ਰੱਖਦੇ ਨਾ ਕਿ ਰੋਕਣ 'ਚ ਵਿਸ਼ਵਾਸ ਰੱਖਦੇ ਜੇ ਕੋਈ ਸਮਾਜ ਦੇ ਵਿੱਚ ਕੋਈ ਪ੍ਰੋਬਲਮ ਆਂਦੀ ਆ ਤਰੁੱਟੀਆਂ ਆਂਦੀਆਂ ਜਾਂ ਜਿਸ ਤਰ੍ਹਾਂ ਆ ਰੋਡ ਬਲੌਕ ਆ ਹੁਣ ਜਿਸ ਤਰ੍ਹਾਂ ਇਹਨਾਂ ਨੇ ਕੁਐਸਚਨ ਕੀਤਾ ਕਾਨੂੰ ਕੋਈ ਕੈਜ਼ੁਐਲਟੀ ਹੋ ਜਾਂਦੀ ਆ ਹੂ ਇਜ਼ ਰਿਸਪੌਂ ਨਗਰ ਕੌਂਸਲ ਕਿੱਥੇ ਗੜੀ ਆ ਉਹਨਾਂ ਦਾ ਵੀ ਕੋਈ ਜ਼ਿੰਮੇਵਾਰੀ ਬੰਦੀ ਆ ਨੁਮਾਇੰਦੇ ਚੁਣ ਕੇ ਆਏ ਆ ਲੋਕਾਂ ਨੇ ਉਹਨੂੰ ਚੁਣ ਕੇ ਇੱਥੇ ਭੇਜਿਆ ਹੈਗਾ ਆ ਦੇਖੋ ਦਰੇਕ ਆਪਾਂ ਅੱਧਾ ਘਟਾਉਗੇ ਵੀ ਅਸੀਂ ਪੁਲਿਸ ਵਾਲਿਆਂ ਨੂੰ ਬੇਨਤੀ ਕੀਤੀ ਸੀ ਮੈਂ ਮਹਿੰਦਰ ਸਿੰਘ ਸਾਹਿਬ ਦੀ ਨਹੀਂ ਮਹਿੰਦਰ ਸਿੰਘ ਸਾਹਿਬ ਦੀ ਗੱਲ ਹੋਈ ਹੈ ਕੋਈ ਨਹੀਂ ਅਸੀਂ ਇਹ ਜੋੜਾ ਹੈਗਾ ਦੇਖੋ ਜਦੋਂ ਆਪਾਂ ਘਰ ਦੇ ਵਿੱਚ ਵੀ ਕੋਈ ਰਿਪੇਅਰ ਦਾ ਕੰਮ ਕਰਦੇ ਆ ਤਾਂ ਇਨਕਨਵੀਨੀਅੰਸ ਆਪਾਂ ਨੂੰ ਹੁੰਦੀ ਆ ਸਮਾਨ ਇੱਧਰ ਉੱਧਰ ਚਾਕੇ ਰੱਖਣਾ ਪੈਂਦਾ ਪਰ ਅਸੀਂ ਪਬਲਿਕ ਕੋ ਇਸ ਗੱਲ ਲਈ ਸ਼ਮਾ ਜਾਚਨਾ ਮੰਗਦੇ ਆ ਜੇ ਤੁਹਾਨੂੰ ਉਹਨਾਂ ਨੂੰ ਪ੍ਰੋਬਲਮ ਥੋੜੀ ਦੇਰ ਲਈ ਸਬਰ ਕਰ ਲੈਣ ਉਹਨਾਂ ਦੇ ਬੱਚਿਆਂ ਨੇ ਸਮੂਥਲੀ ਇੱਥੋਂ ਲੰਘਣਾ ਵਾ ਜਿੱਦਾਂ ਰੋਡ ਗਲੀਆਂ ਠੀਕ ਹੋ ਜਾਣੀਆਂ ਸਾਰਾ ਕੁਝ ਉਹਨਾਂ ਭੁਣ ਲਈ ਕਰ ਰਹੇ ਆ ਅਸੀਂ ਅਸੀਂ ਉਹਨਾਂ ਕੋਲ ਇਸ ਚੀਜ਼ ਦੀ ਮਾਫੀ ਵੀ ਮੰਗਦੇ ਆ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਪੁਲੀ ਸਾਹਿਬ ਜੀ ਟੈਂਡਰ ਰਿਪੇਅਰ ਨਾਲ ਬਾਰੇ ਕੋਈ ਜਾਣਕਾਰੀ ਨਹੀਂ ਜੀ ਐਮ ਐਲ اے ਸਾਹਿਬ ਨੇ ਐਫਰਟਸ ਕਰਕੇ ਇਸ ਕੰਮ ਨੂੰ ਸ਼ੁਰੂ ਕਰਵਾਇਆ ਉਹ ਕਿਹੜੇ ਫੰਡ ਤੋਂ ਕਰਾਇਆ ਉਹ ਉਹ ਬਿਹਤਰ ਤਰੀਕੇ ਨਾਲ ਐਮ ਐਲ اے ਸਾਹਿਬ ਦੱਸ ਸਕਦੇ ਆ